ਮਸ਼ਹੂਰ ਪੰਜਾਬੀ ਕਲਾਕਾਰ rai jujhar ਦੇ ਉੱਤੇ ਬਲਾਤਕਾਰ ਦਾ ਪਰਚਾ ਦਰਜ ਹੋਇਆ ਹੈ। ਪਰਚਾ ਕਿਸ ਵੱਲੋਂ ਕਰਵਾਇਆ ਗਿਆ? ਇੱਕ NRI ਬੀਬੀ ਦੇ ਵੱਲੋਂ ਸ਼ਿਕਾਇਤ ਕੀਤੀ ਗਈ। ਇਸੇ ਕਰਕੇ ਜਲੰਧਰ ਵਿਖੇ ਜੋ NRI ਮਾਮਲਿਆਂ ਨਾਲ ਸੰਬੰਧਿਤ ਜੋ ਥਾਣਾ ਇਹਨਾਂ ਕੇਸਾਂ ਨੂੰ ਨਿਬੇੜਦਾ, ਉਸੇ ਥਾਣੇ ਦੇ ਵਿੱਚ FIR ਦਰਜ ਹੋਈ ਹੈ ਜਲੰਧਰ ਦੇ ਵਿੱਚ। ਔਰ ਇਹ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਉਸ ਬੀਬੀ ਦਾ ਕਹਿਣਾ ਹੈ, ਕਿਉਂਕਿ FIR ਦੇ ਵਿੱਚ ਉਸ ਗੱਲ ਦਾ ਜ਼ਿਕਰ ਕੀਤਾ ਹੋਇਆ ਕਿ ਉਸ ਦੇ ਨਾਲ ਸਬੰਧ ਬਣਾਏ ਗਏ ਔਰ ਸ਼ਾਦੀਸ਼ੁਦਾ ਹੋਣ ਦੀ ਗੱਲ ਆ ਜਿਹੜੀ ਲੁਕੋਈ ਗਈ, ਯਾਨੀ ਕਿ ਉਹ ਵਿਆਹਿਆ ਹੋਇਆ ਹੈ, ਇਹ ਗੱਲ ਉਸ ਔਰਤ ਨੂੰ ਦੱਸੀ ਹੀ ਨਹੀਂ ਗਈ ਸੀ। ਉਸ ਔਰਤ ਨੇ ਦੋਸ਼ ਲਾਏ ਨੇ ਔਰ ਉਸ ਦੇ ਸਬੰਧ ਬਣਾਏ ਜਾਣ ਤੋਂ ਬਾਅਦ ਇੱਕ ਬੱਚਾ ਵੀ ਪੈਦਾ ਹੋਇਆ। ਹੁਣ ਇਹ ਤਫਤੀਸ਼ ਤੇ ਜਾਂਚ ਦਾ ਵਿਸ਼ਾ, FIR ਪਹਿਲਾਂ ਦਰਜ ਹੋਈ ਹੈ। ਹੁਣ ਇਸੇ FIR ਦੇ ਆਧਾਰ ਦੇ ਉੱਤੇ ਪਤਾ ਲੱਗੇਗਾ ਕਿ ਉਸ ਬੱਚੇ ਦਾ ਜਿਹੜਾ DNA ਕੀ ਹੈ, ਉਸ ਦੇ ਆਧਾਰ ਦੇ ਉੱਤੇ ਹੀ ਪਤਾ ਲੱਗ ਜਾਵੇਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਕਲਾਕਾਰ ਦਾ ਕੀ ਪੱਖ ਸਾਹਮਣੇ ਆਇਆ, ਇਹ ਵੀ ਇਸ ਰਿਪੋਰਟ ਦੇ ਜ਼ਰੀਏ ਤੁਹਾਨੂੰ ਦੱਸਾਂਗੇ। ਔਰ ਪੰਜਾਬੀ ਕਲਾਕਾਰ rai jujhar, ਜੋ ਕਿ ਮਸ਼ਹੂਰ ਕਲਾਕਾਰ ਹੈ, ਉਸ ਦੇ ਖਿਲਾਫ ਜਲੰਧਰ ਦੇ NRI ਥਾਣੇ ਦੇ ਵਿੱਚ ਜਬਰ ਜਨਾਹ ਮਾਮਲੇ ਦੇ ਵਿੱਚ FIR ਦਰਜ ਹੋ ਗਈ ਹੈ। NRI ਨੇ, ਉਸ ਬੀਬੀ ਨੇ ਦੋਸ਼ ਲਾਏ ਨੇ ਕਿ rai jujhar ਨੇ ਵਿਆਹੇ ਹੋਣ ਦੀ ਗੱਲ ਉਸ ਤੋਂ ਲੁਕੋਈ ਸੀ ਤੇ ਉਸ ਦੇ ਨਾਲ ਸਬੰਧ ਬਣਾਏ ਸੀ। ਔਰ ਉਸ ਬੀਬੀ ਦਾ ਇਹ ਵੀ ਕਹਿਣਾ ਹੈ ਕਿ ਉਸ ਦੇ ਸਬੰਧ ਬਣਨ ਤੋਂ ਬਾਅਦ ਹੀ ਉਸ ਤੋਂ ਬੱਚਾ ਵੀ ਪੈਦਾ ਹੋਇਆ। ਹੁਣ ਇਹ ਸਾਰੀ ਗੱਲਬਾਤ ਜਦੋਂ ਦਿੱਤੀ ਗਈ ਹੈ, ਪ੍ਰਸ਼ਾਸਨ ਨੂੰ ਦੱਸੀ ਗਈ ਹੈ, ਉਸ ਬੀਬੀ ਨੇ ਕਿਹਾ ਔਰ ਉਸ ਦੇ ਨਾਲ ਜਿਹੜਾ ਇਹ ਧੋਖਾ ਕੀਤਾ ਗਿਆ ਤੇ ਵੱਖੋ ਵੱਖਰੀਆਂ ਧਾਰਾਵਾਂ ਦੇ ਤਹਿਤ ਇਸੇ ਕਰਕੇ ਪਰਚਾ ਦਰਜ ਕਰ ਦਿੱਤਾ ਗਿਆ। ਤੇ ਨਾਲ ਹੀ ਉਸ ਬੀਬੀ ਨੇ ਬਲੈਕਮੇਲਿੰਗ ਦਾ ਦੋਸ਼ ਵੀ ਲਾਇਆ ਕਿ ਉਸ ਨੂੰ ਬਲੈਕਮੇਲ ਵੀ ਕੀਤਾ ਗਿਆ। ਹਾਲਾਂਕਿ ਪੁਲਿਸ ਨੇ ਉਸ ਕਲਾਕਾਰ ਤੋਂ ਹਾਲੇ ਪੁੱਛਗਿੱਛ ਕਰਨੀ ਹੈ, ਉਹਨਾਂ ਨੇ ਉਸ ਬੀਬੀ ਨੂੰ ਪਹਿਚਾਨਣ ਤੋਂ ਮਨਾ ਵੀ ਕਰ ਦਿੱਤਾ ਹੈ, ਇਹ ਵੀ ਗੱਲ ਸਾਹਮਣੇ ਨਿਕਲ ਕੇ ਆਈ ਹੈ। ਪਰ ਦੋਨਾਂ ਦੇ ਨਾਲ ਉਹਨਾਂ ਦੀਆਂ ਫੋਟੋਆਂ ਜ਼ਰੂਰ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਇਸ ਗੱਲ ਨੂੰ ਮੰਨਿਆ ਕਿ ਹਾਂ, ਉਹਨਾਂ ਦੇ ਕੋਈ ਨਾ ਕੋਈ ਸਬੰਧ ਤਾਂ ਰਹੇ ਹੋਣਗੇ, ਪਰ ਹਾਲੇ ਵੀ ਤਫਤੀਸ਼ ਦਾ ਵਿਸ਼ਾ ਹੈ। NRI ਥਾਣੇ ਦੇ ਵਿੱਚ ਕਰੀਬ 1 ਮਹੀਨੇ ਦੀ ਜਾਂਚ ਤੋਂ ਬਾਅਦ ਪੰਜਾਬੀ ਕਲਾਕਾਰ ਦੇ ਖਿਲਾਫ IPC ਦੀ ਧਾਰਾ 376, 420 ਤੇ 406 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਇਹ ਮਾਮਲਾ 30 ਨਵੰਬਰ ਨੂੰ ਦਰਜ ਹੋਇਆ ਸੀ, ਉਸ ਦੀ ਜਾਣਕਾਰੀ ਹੁਣ ਸਾਹਮਣੇ ਆਈ ਹੈ। ਇਸ ਗੱਲ ਦੀ ਜਿਹੜੀ ਪੁਸ਼ਟੀ ਹੁਣ ਹੋਈ ਹੈ। ਪਹਿਲਾਂ ਹਾਲਾਂਕਿ ਸਪਸ਼ਟ ਨਾ ਹੋਣ ਦੇ ਕਰਕੇ ਪੁਲਿਸ ਨੇ ਬਲੈਕਮੇਲਿੰਗ ਦੀ ਧਾਰਾਵਾਂ ਜਿਹੜੀਆਂ ਹਾਲੇ ਨਹੀਂ ਜੋੜੀਆਂ। ਪੁਲਿਸ ਨੇ ਉਸ ਸਿੰਗਰ ਦੀ ਤਲਾਸ਼ ਕਰਨੀ ਵੀ ਸ਼ੁਰੂ ਕਰ ਦਿੱਤੀ ਹੈ ਕਿ ਉਹ ਕਿੱਥੇ ਰਹਿੰਦਾ ਹੈ। ਦਰਅਸਲ ਉਹ ਜਲੰਧਰ ਦੇ ਭੋਗਪੁਰ ਦੇ ਕਾਲਾ ਬੱਕਰਾ ਪਿੰਡ ਦੇ ਵਿੱਚ ਉਸ ਦਾ ਜਨਮ ਹੋਇਆ ਸੀ ਔਰ ਉਸਨੇ ਕਈ ਸੁਪਰ ਹਿੱਟ ਗੀਤ ਦਿੱਤੇ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ। ਕਰੀਬ 10 ਸਾਲ ਤੋਂ ਉਸ ਦਾ ਕੋਈ ਵੀ ਹੁਣ ਗਾਣਾ ਰਿਲੀਜ਼ ਨਹੀਂ ਹੋਇਆ, ਕਾਫੀ ਦੂਰੀਆਂ ਬਣਾਈਆਂ ਹੋਈਆਂ ਨੇ। ਮਸ਼ਹੂਰ ਕਲਾਕਾਰਾਂ ਦੇ ਨਾਲ ਉਸਨੇ ਕਾਫੀ ਗਾਣੇ ਆ ਜਿਹੜੇ ਗਾਏ ਨੇ। ADGP rank ਦੇ ਅਧਿਕਾਰੀ ਨੂੰ ਭੇਜੀ ਗਈ ਸ਼ਿਕਾਇਤ ਦੇ ਵਿੱਚ ਕੈਨੇਡਾ ਦੀ ਰਹਿਣ ਵਾਲੀ ਇੱਕ ਬੀਬੀ ਨੇ 23 ਅਕਤੂਬਰ ਨੂੰ ਪੰਜਾਬ ਪੁਲਿਸ ਦੇ NRI wing ਦੇ ADGP ਨੂੰ ਸ਼ਿਕਾਇਤ ਭੇਜੀ ਸੀ ਕਿ ਇਸ ਦੀ ਜਾਂਚ ਜਲੰਧਰ NRI ਥਾਣੇ ਨੂੰ ਭੇਜੀ ਗਈ। ਫਿਰ ਮਹਿਲਾ ਇੰਸਪੈਕਟਰ ਗੁਰਵਿੰਦਰ ਕੌਰ ਨੇ ਇਸ ਮਾਮਲੇ ਦੀ ਜਾਂਚ ਕੀਤੀ, ਰਿਪੋਰਟ ਤਿਆਰ ਕੀਤੀ। ਫਿਰ ਉਸੇ ਰਿਪੋਰਟ ਦੇ ਵਿੱਚ ਹੀ ਉਸ ਕਲਾਕਾਰ ਨੂੰ ਦੋਸ਼ੀ ਪਾਇਆ ਗਿਆ। ਜਾਂਚ ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਸਾਲ 2006 ਦੇ ਵਿੱਚ ਪੀੜਤ ਬੀਬੀ ਨੇ ਦੀ ਮੁਲਾਕਾਤ ਕੈਨੇਡਾ ਦੇ ਵਿੱਚ ਇਸ ਕਲਾਕਾਰ ਦੇ ਨਾਲ ਹੋਈ ਸੀ। ਇਸ ਤੋਂ ਬਾਅਦ ਲਗਾਤਾਰ ਦੋਨਾਂ ਦੇ ਵਿਚਾਲੇ ਜਿਹੜੇ ਸੰਬੰਧ ਵੀ ਬਣਦੇ ਨੇ, ਸੰਪਰਕ ਦੇ ਵਿੱਚ ਆ ਜਾਂਦੇ ਨੇ। ਬੀਬੀ ਜਿਹੜੀ ਮੂਲ ਰੂਪ ਤੋਂ ਵੀ ਜਲੰਧਰ ਦੀ ਰਹਿਣ ਵਾਲੀ ਹੈ, ਪਰ ਉਸਨੇ rai jujhar ਨੂੰ ਜਿਹੜੀ ਮਿਲੀ ਹੈ ਉਹ ਨਾਗਰਿਕਤਾ ਜਿਹੜੀ ਕੈਨੇਡਾ ਦੀ ਹੈ ਉੱਥੇ ਜਾ ਕੇ ਮਿਲੀ ਸੀ ਔਰ ਜੁਝਾਰ ਨੇ ਉਸ ਬੀਬੀ ਦੇ ਨਾਲ ਭਾਰਤ ਦੇ ਵਿੱਚ ਹੀ ਵਿਆਹ ਕਰਵਾਇਆ ਸੀ, ਇਹ ਵੀ ਉਸ ਦੇ ਵਿੱਚ ਲਿਖਿਆ ਗਿਆ। ਜਾਂਚ ਰਿਪੋਰਟ ਦੇ ਮੁਤਾਬਕ ਸਾਲ 2007 ਦੇ ਵਿੱਚ ਉਹ ਬੀਬੀ ਭਾਰਤ ਆਈ ਸੀ। ਇਸ ਦੌਰਾਨ rai jujhar ਨੇ ਉਸ ਮਹਿਲਾ ਨੂੰ ਧੋਖਾ ਦੇ ਕੇ ਉਸ ਦੇ ਨਾਲ ਵਿਆਹ ਕਰ ਲਿਆ ਸੀ ਤੇ ਉਸ ਤੋਂ ਬਾਅਦ ਇੱਕ ਬੱਚਾ ਵੀ ਪੈਦਾ ਹੁੰਦਾ ਹੈ। ਪੀੜਤ ਬੀਬੀ ਨੇ ਇਹ ਵੀ ਦੋਸ਼ ਲਾਇਆ ਕਿ ਵਿਆਹ ਤੋਂ ਬਾਅਦ ਉਸ ਨੂੰ ਪਤਾ ਲੱਗਿਆ ਕਿ rai jujhar ਤਾਂ ਪਹਿਲਾਂ ਹੀ ਵਿਆਹਿਆ ਹੋਇਆ ਤੇ ਉਸ ਦੇ ਬੱਚੇ ਵੀ ਹਨ। ਇਸ ਗੱਲ ਨੂੰ ਲੈ ਕੇ ਲੁਕੋਇਆ ਗਿਆ। ਇਸੇ ਕਰਕੇ ਹੀ ਉਸ ਬੀਬੀ ਨੇ ਫਿਰ rai jujhar ਦੇ ਨਾਲ ਜਦੋਂ ਸੰਪਰਕ ਕੀਤਾ ਤਾਂ ਉਸਨੇ ਕੋਈ ਇਸ ਦਾ ਸਪਸ਼ਟ ਜਵਾਬ ਨਹੀਂ ਦਿੱਤਾ। ਇਹ ਗੱਲ ਜਦੋਂ ਉਸਨੇ ਪੁੱਛਣੀ ਚਾਹੀ ਆਪਣੇ ਪੱਧਰ ਦੇ ਉੱਤੇ, ਕੀ ਗੱਲ ਇਹ ਸੱਚ ਹੈ ਕਿ ਤੂੰ ਮੇਰੇ ਨਾਲ ਝੂਠ ਬੋਲਿਆ, ਤੂੰ ਪਹਿਲਾਂ ਵੀ ਵਿਆਹਿਆ ਹੋਇਆ ਸੀ, ਤੇਰੇ ਬੱਚੇ ਨੇ, ਇਸ ਗੱਲ ਨੂੰ ਲੈ ਕੇ ਉਸ ਬੀਬੀ ਦਾ ਕਹਿਣਾ ਕੋਈ ਸਪਸ਼ਟ ਜਵਾਬ ਨਹੀਂ ਦੇ ਸਕਿਆ rai jujhar, ਜਿਸ ਤੋਂ ਬਾਅਦ ਫਿਰ ਉਸ ਬੀਬੀ ਨੇ ਇਸ ਸੰਬੰਧੀ ਸ਼ਿਕਾਇਤ ਕਰਨੀ ਜ਼ਰੂਰੀ ਸਮਝੀ। ਉਸਨੇ ਦੋਸ਼ ਲਾਇਆ ਕਿ ਉਸ ਦਾ ਸੋਨਾ ਤੇ ਪੈਸਾ ਵੀ ਉਸਨੇ ਹੜੱਪ ਲਿਆ ਸੀ, ਪਰ ਇਹ ਸਾਰੀਆਂ ਗੱਲਾਂ ਦੋਸ਼ ਦੇ ਰੂਪ ਵਿੱਚ ਸੀ। ਫਿਰ ਇੱਕ ਜਦੋਂ ਸ਼ਿਕਾਇਤ ਆਉਂਦੀ ਅਕਤੂਬਰ ਮਹੀਨੇ 'ਚ ਤਾਂ ਉਸ ਦੇ ਵਿੱਚ ਫਿਰ ਇੱਕ ਮਹੀਨਾ ਲਗਭਗ ਜਿਹੜੀ ਤਫਤੀਸ਼ ਚੱਲਦੀ ਹੈ ਇਸ ਕੇਸ ਨੂੰ ਲੈ ਕੇ, ਫਿਰ ਜਾ ਕੇ 30 ਨਵੰਬਰ ਨੂੰ ਇਸ ਦੀ FIR ਦਰਜ ਹੁੰਦੀ ਹੈ ਤੇ ਦਸੰਬਰ ਮਹੀਨੇ ਦੇ ਯਾਨੀ ਕਿ ਅੱਜ ਦੇ ਦਿਨ ਇਹ ਗੱਲ ਸਾਹਮਣੇ ਨਿਕਲ ਕੇ ਆਈ ਹੈ। ਇਸ ਗੱਲ ਦੀ ਪੁਸ਼ਟੀ ਹੋ ਗਈ ਹੈ ਕਿ ਉਸ ਪੰਜਾਬੀ ਕਲਾਕਾਰ ਦੇ ਖਿਲਾਫ ਜਬਰ ਜਨਾਹ ਨੂੰ ਲੈ ਕੇ ਤੇ ਧੋਖਾਧੜੀ ਉਸਨੇ ਕੀਤੀ ਹੈ, ਉਹ ਧਾਰਾਵਾਂ ਜੋੜੀਆਂ ਗਈਆਂ ਨੇ ਤੇ ਉਸ ਦੇ ਖਿਲਾਫ ਪਰਚਾ ਹੋ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕਲਾਕਾਰ ਨੂੰ ਜਾਂਚ ਵਿੱਚ ਸ਼ਾਮਲ ਕਰਨ ਦੇ ਲਈ ਨੋਟਿਸ ਜਾਰੀ ਕੀਤਾ ਤਾਂ ਸਿੰਗਰ ਨੇ ਕਿਹਾ ਕਿ ਉਸ ਦਾ ਉਕਤ ਬੀਬੀ ਦੇ ਨਾਲ ਕੋਈ ਸਬੰਧ ਨਹੀਂ ਹੈ ਤੇ ਉਸ ਨੇ ਪੁਲਿਸ ਨੂੰ ਸਬੂਤ ਵੀ ਦਿੱਤੇ। ਮਹਿਲਾ ਨੇ ਹਾਲਾਂਕਿ ਇਸ ਤੋਂ ਬਾਅਦ ਸਬੂਤ ਦਿੱਤੇ ਜਿਸ ਦੇ ਵਿੱਚ ਉਕਤ ਮਹਿਲਾ ਦੀ ਉਸ ਨੂੰ ਨਾਲ ਵੇਖਿਆ ਗਿਆ, ਉਸ ਦੀਆਂ ਫੋਟੋਆਂ ਵੀ ਸੀ, ਤਸਵੀਰਾਂ ਵੀ ਸੀ, ਜਿਸ ਤੋਂ ਬਾਅਦ ਜਾਂਚ ਫਿਰ ਅੱਗੇ ਵਧਦੀ ਹੈ ਤੇ ਫਿਰ ਜਾ ਕੇ ਮਾਮਲਾ ਦਰਜ ਹੋ ਗਿਆ। ਹਾਲਾਂਕਿ ਇਹ ਕਲਾਕਾਰ ਇਨਕਾਰੀ ਹੋ ਗਿਆ ਕਿ ਮੈਂ ਤੇ ਉਸ ਬੀਬੀ ਨੂੰ ਜਾਣਦਾ ਹੀ ਨਹੀਂ। ਫਿਰ ਉਸ ਤੋਂ ਬਾਅਦ ਪੁਲਿਸ ਨੇ ਉਸ ਬੀਬੀ ਨਾਲ ਸੰਪਰਕ ਕੀਤਾ ਕਿ ਉਹ ਤਾਂ ਇਹ ਗੱਲ ਸਪਸ਼ਟੀਕਰਨ ਦੇ ਵਿੱਚ ਆਪਣੀ ਕਹਿ ਰਿਹਾ ਕਿ ਉਹ ਤਾਂ ਉਸ ਨੂੰ ਜਾਣਦਾ ਹੀ ਪਛਾਣਦਾ ਨਹੀਂ। ਫਿਰ ਉਸ ਬੀਬੀ ਨੇ ਕੋਈ ਸਬੂਤ ਰੱਖੇ ਸਾਹਮਣੇ, ਫਿਰ ਪੁਲਿਸ ਨੂੰ ਕਲੀਅਰ ਹੋ ਗਿਆ ਇਸ ਜਾਂਚ ਪੜਤਾਲ ਦੇ ਵਿੱਚ ਕਿ ਵਾਕਈ ਕੋਈ ਨਾ ਕੋਈ ਇਸ ਦੇ ਵੱਲੋਂ ਅਜਿਹੀ ਹਰਕਤ ਕੀਤੀ ਗਈ ਹੈ, ਜੋ ਬੀਬੀ ਵੱਲੋਂ ਦੋਸ਼ ਲਾਏ ਗਏ ਨੇ ਉਹ ਸੱਚੇ ਨੇ। ਇਸੇ ਕਰਕੇ ਉਸ ਆਧਾਰ ਦੇ ਉੱਤੇ ਹੀ ਪਰਚਾ ਦਰਜ ਹੋਇਆ। ਉਸ ਬੀਬੀ ਨੇ ਤੇ ਇੱਥੋਂ ਤੱਕ ਵੀ ਕਿਹਾ ਕਿ ਉਸਦੇ ਬਿਜ਼ਨਸ ਦੇ ਲਈ ਉਸਨੇ 30 ਲੱਖ ਰੁਪਈਆ ਤੇ ਬਾਅਦ ਵਿੱਚ ਮਕਾਨ ਬਣਾਉਣ ਦੇ ਨਾਮ ਦੇ ਉੱਤੇ 14 ਲੱਖ ਰੁਪਏ ਵੀ ਉਸ ਦੇ ਕੋਲੋਂ ਲਏ ਸੀ। ਪੈਸਿਆਂ ਤੋਂ ਇਲਾਵਾ ਉਸਦੇ ਕੋਲੋਂ ਉਸ ਨੂੰ ਬਲੈਕਮੇਲ ਕਰਨਾ ਵੀ ਸ਼ੁਰੂ ਕਰ ਦਿੱਤਾ, ਇਹ ਵੀ ਦੋਸ਼ ਲਾਇਆ ਗਿਆ। ਕਈ ਇਸ ਤਰ੍ਹਾਂ ਦੇ ਜਿਹੜੇ ਜਿਹੜੇ ਦੋਸ਼ ਲੱਗਣ ਤੋਂ ਬਾਅਦ ਉਹ ਕਲਾਕਾਰ ਪਹਿਲਾਂ ਤਾਂ ਮੰਨਣ ਨੂੰ ਤਿਆਰ ਨਹੀਂ ਸੀ, ਪਰ ਜਦੋਂ ਪੁਲਿਸ ਨੇ ਇਸ ਗੱਲ ਦੀ ਤਫਤੀਸ਼ ਕੀਤੀ, ਕ੍ਰਾਸ ਚੈੱਕ ਕੀਤਾ ਤੇ ਪਤਾ ਲੱਗਦਾ ਹੈ ਕਿ ਹਾਂ, ਵਾਕਈ ਕੋਈ ਨਾ ਕੋਈ ਸਬੰਧ ਤਾਂ ਇਸ ਦਾ ਰਿਹਾ। ਇਸੇ ਆਧਾਰ ਦੇ ਉੱਤੇ ਪਰਚਾ ਦਰਜ ਕਰ ਦਿੱਤਾ ਗਿਆ ਤੇ ਹੁਣ ਉਹ ਕਲਾਕਾਰ ਵਿਦੇਸ਼ ਦੇ ਵਿੱਚ ਹੈ ਕਿ ਪੰਜਾਬ ਦੇ ਵਿੱਚ ਹੈ, ਉਸ ਦੀ ਭਾਲ ਪੁਲਿਸ ਨੇ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਜਲਦੀ ਹੀ ਪੁਲਿਸ ਨੇ ਦਾਅਵਾ ਕੀਤਾ ਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਕਿਉਂਕਿ ਇਹ ਜੁਰਮ ਛੋਟਾ-ਮੋਟਾ ਨਹੀਂ ਹੈ। ਹਾਲਾਂਕਿ ਅਜਿਹੇ ਕੇਸ ਰੂਟੀਨ ਮੈਟਰ ਦੇ ਵਿੱਚ ਅਜਿਹੇ ਥਾਣਿਆਂ ਦੇ ਵਿੱਚ ਆਉਂਦੇ ਰਹਿੰਦੇ ਨੇ, ਪਰ ਜਦੋਂ ਕੋਈ ਮਸ਼ਹੂਰ ਚਿਹਰਾ, ਖਾਸ ਕਰਕੇ ਪੰਜਾਬੀ ਮਿਊਜ਼ਿਕ ਇੰਡਸਟਰੀ ਨਾਲ ਜੁੜਿਆ ਹੋਇਆ ਕੋਈ ਕਲਾਕਾਰ ਜਾਂ ਅਦਾਕਾਰ ਹੋਵੇ, ਤਾਂ ਸਵਾਲ ਵੱਡੇ ਖੜੇ ਹੋ ਜਾਂਦੇ ਨੇ। ਇਸੇ ਕਰਕੇ ਹੁਣ ਕਲਾਕਾਰ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ ਤੇ ਉਸ ਦੇ ਖਿਲਾਫ ਪਰਚਾ ਦਰਜ ਹੋਣ ਦੀ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ। ਤਾਂ ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਲਾਕਾਰ ਨੂੰ ਭਾਲਦਿਆਂ ਹੋਇਆਂ ਪੁਲਿਸ ਨੂੰ ਕਿੰਨਾ ਸਮਾਂ ਲੱਗਦਾ ਹੈ। ਫਿਲਹਾਲ ਇਸ ਗੱਲ ਦੀ ਤਾਂ ਪੁਸ਼ਟੀ ਹੋ ਗਈ ਹੈ ਕਿ ਉਸ ਦੇ ਖਿਲਾਫ ਜਬਰ ਜਨਾਹ ਤੇ ਧੋਖਾਧੜੀ ਨੂੰ ਲੈ ਕੇ ਧਾਰਾਵਾਂ ਲਗਾ ਕੇ ਪਰਚਾ ਦਰਜ ਕਰ ਦਿੱਤਾ ਗਿਆ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।